ਦੋਸਤੋ, arjan dhillon Punjab ਦਾ ਮਸ਼ਹੂਰ ਗਾਇਕ, ਬਿਲਕੁਲ ਡਾਊਨ ਟੂ ਅਰਥ, ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਪੈਂਦਾ ਅਤੇ ਬਹੁਤ ਹੀ ਵਧੀਆ ਲਿਖਤ ਆ, ਬਹੁਤ ਹੀ ਸੋਹਣੀ ਆਵਾਜ਼ ਦਾ ਮਾਲਕ ਅਤੇ ਸਿੱਖ ਇਤਿਹਾਸ ਤੋਂ ਰਿਲੇਟਡ ਕਾਫੀ ਗਾਣੇ ਕੱਢੇ ਨੇ ਜਿਨ੍ਹਾਂ ਨੂੰ ਭਰਪੂਰ ਪਿਆਰ ਮਿਲਿਆ ਹੈ। ਇਹ ਇੱਕ ਵੀਡੀਓ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਹੈਗੀ ਤਾਂ ਦੋ ਮਹੀਨੇ ਪਹਿਲਾਂ ਦੀ ਲਾਈਵ ਦੀ ਉਹ ਕਲਿੱਪ ਆ, ਜੋ ਕਿ ਉਸ ਸਮੇਂ ਮੂਵੀ ਰਿਲੀਜ਼ ਹੋਣੀ ਸੀ sargun mehta, Gippy Grewal and Roopi Gill ਦੀ ਜੱਟ ਨੂੰ ਚੁੜੇਲ ਟੱਕਰੀ। ਤਾਂ ਉਸ ਦੇ ਦੌਰਾਨ ਇੱਕ ਲਾਈਵ ਦੀ ਇੱਕ ਛੋਟੀ ਜਿਹੀ ਕਲਿੱਪ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ sargun mehta ਅਤੇ roopi gill ਲਾਈਵ ਹੁੰਦੇ ਨੇ ਤੇ ਲਾਈਵ ਦੇ ਵਿੱਚ ਕੋਈ ਹਾਸੇ ਮਜ਼ਾਕ ਦੇ ਵਿੱਚ ਕਮੈਂਟ ਕਰਦਾ ਆ ਫੈਨ ਵੀ roopi gill ਨੂੰ arjan dhillon ਦੇ ਨਾਲ ਵਿਆਹ ਕਰਾ ਲੈਣਾ ਚਾਹੀਦਾ ਆ। ਬਾਕੀ ਫਿਰ ਬਾਅਦ ਦੇ ਵਿੱਚ roopi gill ਦਾ ਜਵਾਬ ਦੇਖੋ ਕੀ ਆਇਆ।
ਰੂਪੀ, ਕੋਈ ਕਹਿ ਰਿਹਾ ਤੁਸੀਂ arjan dhillon ਨਾਲ ਵਿਆਹ ਕਰਾ ਲਓ। People are very random. ਵੀਰੇ, ਉਹਨੂੰ ਵੀ ਤਾਂ ਕਰਾਉਣਾ ਚਾਹੀਦਾ, ਉਹਦਾ ਵੀ ਮਨ ਹੋਣਾ ਚਾਹੀਦਾ।
ਤੁਸੀਂ ਪਲੀਜ਼ ਫਿਲਮ ਦੇਖਣ ਜਾਇਓ ਜ਼ਰੂਰ, ਜੱਟ ਨੂੰ ਚੁੜੇਲ ਧਿਆਨ ਰੱਖਦੇ ਆਪਾਂ ਤੇ ਸਾਰੇ ਨੂੰ ਮੇਰੇ ਵੱਲੋਂ ਹੈਲੋ।
ਤਾਂ ਇਹ ਹਾਸੇ ਮਜ਼ਾਕ ਵਾਲੀ ਕਨਵਰਸੇਸ਼ਨ ਸੀ ਜੋ ਕਿ ਲਾਈਵ ਦੇ ਦੌਰਾਨ ਹੋਈ ਸੀ। ਸੋਸ਼ਲ ਮੀਡੀਆ ਤੇ ਇਹ ਰੀਲ ਵਾਇਰਲ ਹੋ ਰਹੀ ਸੀ, ਉੱਤੇ ਤੁਹਾਡੇ ਤੱਕ ਸ਼ੇਅਰ ਕੀਤੀ ਜਾਵੇ। ਬਾਕੀ ਦੋਸਤੋ, arjan dhillon ਦੀ ਇੱਕ ਗੱਲ ਆ, ਗਾਣਿਆਂ ਦੇ ਵਿੱਚ ਪੂਰੀ ਛਾਪ ਛੱਡ ਦਿੱਤੀ ਆ arjan dhillon ਨੇ। ਇਹ ਗਾਣੇ ਉਹਨਾਂ ਦੇ ਬੰਦੀ ਸਿੰਘਾਂ ਤੇ ਆ, ਸਿੱਖ ਇਤਿਹਾਸ ਤੇ ਆ ਅਤੇ ਕਿਸਾਨ ਅੰਦੋਲਨ ਤੇ ਆ, ਉਹਨਾਂ ਕਰਕੇ ਜ਼ਿਆਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਆ arjan dhillon ਨੇ। ਤੁਹਾਨੂੰ arjan dhillon ਕਿਵੇਂ ਦਾ ਲੱਗਦਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।